ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਫੰਗੀਸਾਈਡ ਬਾਰੇ, ਕਿਉਂਕਿ ਬਹੁਤ ਜ਼ਿਮੀਂਦਾਰਾਂ ਦੇ ਸਵਾਲ ਆ ਰਹੇ ਕਿ ਕਣਕ ਦੇ ਵਿੱਚ ਫੰਗੀਸਾਈਡ ਕਰਨਾ ਅਸੀਂ ਕਿਹੜਾ ਕਰੀਏ ਤੇ ਮਤਲਬ ਕਿੰਨੇ ਟਾਈਮ ਤੇ ਕਰੀਏ, ਕਿੰਨੀ ਡੋਜ਼ ਤੇ ਉਹਦੇ ਵਿੱਚ ਹੋਰ ਕਿਹੜਾ ਪ੍ਰੋਡਕਟ ਮਿਲਾ ਕੇ ਕਰ ਸਕਦੇ ਹਾਂ, ਵੀ ਕੋਈ NPK ਜਾਂ ਕੋਈ ਹੋਰ ਮੰਨ ਲਓ ਵੀ ਬਰੋਨ ਵਰਗੀ ਜਾਂ ਕੋਈ ਹੋਰ ਤੱਤ ਕਿਹੜਾ ਕਿਹੜਾ ਪ੍ਰੋਡਕਟ ਨਾਲ ਮਿਲਾ ਕੇ ਸਪਰੇਅ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਜ਼ਿਮੀਂਦਾਰ ਜ਼ਿਆਦਾ ਐਡਵਾਂਸ ਹੋ ਰਹੇ ਆ ਕਿ ਕਣਕ ਦੇ ਉੱਪਰ ਬਹੁਤ ਜ਼ਿਆਦਾ ਸਪਰੇਆਂ ਕਰ ਰਹੇ ਆ ਅੱਜ ਦੇ ਟਾਈਮ 'ਚ ਆਪਾਂ, ਕਿਉਂਕਿ ਗੁੱਲੀ ਡੰਡੇ ਵਾਲੀਆਂ ਹੋ ਜਾਂਦੀਆਂ ਤਿੰਨ ਤਿੰਨ, ਉਸ ਤੋਂ ਬਾਅਦ ਮੈਗਨੀਜ਼, ਹੁਣ ਤਾਂ ਨੈਨੋ ਯੂਰੀਆ ਦੀ ਵੀ ਚੱਲ ਪਈ ਨਾਲ, ਕਿਉਂਕਿ ਹਰੇਕ ਪ੍ਰੋਡਕਟ ਦੇ ਨਾਲ ਮੈਂ ਜੋ ਵੀ ਕਮੈਂਟ ਆ ਰਿਹਾ 13-0-45 ਦੇ ਨਾਲ ਕੋਈ ਐਕਸਟਰਾ ਯੂਰੀਆ ਪਾਈ ਜਾਂਦਾ, ਕੋਈ ਨੈਨੋ ਯੂਰੀਆ ਪਾਈ ਜਾਂਦਾ। ਵੀ ਜਦੋਂ ਆਪਾਂ ਨੂੰ ਪਤਾ 13-0-45 ਨਾਈਟ੍ਰੇਟ ਪੋਟਾਸ਼ੀਅਮ ਦੋਨੋਂ ਚੀਜ਼ਾਂ ਉਹ 'ਚ ਨਾਈਟ੍ਰੋਜਨ ਹੈਗੀ ਆ, ਫਿਰ ਵੀ ਐਕਸਟਰਾ ਪਾ ਰਹੇ ਹੋ ਤੁਸੀਂ ਨਾਲ। ਉਸ ਤੋਂ ਬਾਅਦ ਹੁਣ ਜਿਹੜਾ ਸਭ ਤੋਂ ਵੱਧ ਪੁੱਛਿਆ ਜਾਣ ਵਾਲਾ ਸਵਾਲ ਆ, ਉਹ ਫੰਗੀਸਾਈਡ ਬਾਰੇ ਆ ਕਿ ਅਸੀਂ ਕਣਕ ਦੇ ਉੱਪਰ ਫੰਗੀਸਾਈਡ ਕਰੀਏ ਜਾਂ ਨਾ। ਕਈ ਜ਼ਿਮੀਂਦਾਰ ਤਾਂ ਕਹਿ ਰਹੇ ਵੀ ਅਸੀਂ ਕਰਨਾ ਹੀ ਕਰਨਾ, ਤਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਗੱਲ ਕਲੀਅਰ ਕਰ ਦਈਏ ਕਿ ਕੋਈ ਵੀ ਐਵੇਂ ਦਾ ਮਾਰਕੀਟ ਦੇ ਪ੍ਰੋਡਕਟ ਨਹੀਂ ਬਣਿਆ ਜਿਹੜਾ ਤੁਹਾਡੀ ਕਣਕ ਦਾ ਝਾੜ ਵਧਾ ਸਕੇ। ਕਣਕ ਦਾ ਝਾੜ ਤੁਹਾਡਾ ਤਾਂ ਵਧਣਾ ਜੇ ਮੌਸਮ ਸਹੀ ਲੱਗਿਆ, ਤੁਹਾਡੀ ਸਾਂਭ ਸੰਭਾਲ ਸਹੀ ਹੈ, ਪਾਣੀ ਸਹੀ ਟਾਈਮ 'ਤੇ ਲੱਗਿਆ ਤੇ ਜਿਹੜੇ ਖੁਰਾਕੀ ਤੱਤ ਨੇ, ਖੁਰਾਕੀ ਤੱਤ ਯਾਨੀ ਕਿ ਜ਼ਿਆਦਾਤਰ ਕਣਕ ਦੇ ਵਿੱਚ ਆਪਣੀ ਨਾਈਟ੍ਰੋਜਨ ਦੀ ਵਰਤੋਂ ਕੀਤੀ ਜਾਂਦੀ ਹੈ। ਨਾਈਟ੍ਰੋਜਨ ਦੀ ਤਾਂ ਇੰਨੀ ਜ਼ਿਆਦਾ ਵਰਤੋਂ ਹੋ ਰਹੀ ਹੈ ਕਿ ਐਕਸਟਰਾ ਵੀ ਪਾਈ ਜਾ ਰਹੇ ਆਪਾਂ। ਮੇਨ ਖੁਰਾਕੀ ਤੱਤਾਂ ਦਾ ਧਿਆਨ ਰੱਖਿਆ ਜਾਵੇ, ਕੋਈ ਘਾਟ ਨਾ ਹੋਵੇ, ਤੁਹਾਡੀ ਕਣਕ ਆਪਣੇ ਆਪ ਝਾੜ ਕਲੀਅਰ ਕਰ ਦੂਗੀ, ਕਿਸੇ ਵੀ ਸਪਰੇਅ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ। ਪਰ ਜਿਹੜੇ ਜ਼ਿਮੀਂਦਾਰ ਕਰਨਾ ਚਾਹੁੰਦੇ ਆ, ਉਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਤਾਂ ਕਿਸਾਨ ਵੀਰੋ, ਜਿਹੜਾ ਕਣਕ ਦੇ ਵਿੱਚ ਫੰਗੀਸਾਈਡ ਵਰਤਣਾ ਤੁਸੀਂ ਕੋਈ ਵੀ ਵਰਤ ਲਓ, ਬਹੁਤ ਗਰੁੱਪ ਆਉਂਦੇ ਆ, ਟੈਬੂਕੋਨਾਜ਼ੋਲ ਆਉਂਦਾ, ਸਿੰਗਲ ਗਰੁੱਪ ਆਉਂਦੇ ਆ, ਹੈਗਜ਼ਾ ਆਉਂਦਾ ਤੇ ਆਪਣਾ ਪ੍ਰੋਪੀਕੋਨਾਜ਼ੋਲ। ਜਿਹੜੇ ਕਈ ਤਾਂ ਐਵੇਂ ਦੇ ਪ੍ਰੋਡਕਟ ਆ ਜਿਹੜੇ ਸਿੰਗਲ ਆਉਂਦੇ ਆ, ਮਤਲਬ ਉਹਨਾਂ ਦੇ ਵਿੱਚ ਸਿੰਗਲ ਸਾਲਟ ਹੁੰਦਾ, ਤੇ ਇੱਕ ਜਿਵੇਂ ਅੱਗੇ ਸਟ੍ਰੋਬਿਨ ਗਰੁੱਪ ਆ ਗਿਆ ਤੇ ਜੋਲ ਗਰੁੱਪ, ਦੋਨੋਂ ਮਿਕਸ ਵੀ ਆਉਂਦੇ ਆ ਮਾਰਕੀਟ ਦੇ ਵਿੱਚ। ਜਿਵੇਂ ਕਿ ਐਮੀ ਸਟਾਰ ਆ ਰਿਹਾ, ਐਮੀ ਸਟਾਰ ਆਉਂਦਾ, ਇੰਪੈਕਟ ਐਕਸਟਰਾ ਵੀ ਬਾਸਫ ਦਾ ਆਉਂਦਾ, ਓਪੇਰਾ ਤੇ ਨਾਲ ਆਪਣਾ ਜਿਹੜੀ ਆਉਂਦੀ ਆ ਨਟੀਵੋ। ਕਰ ਸਕਦੇ ਹੋ ਤੁਸੀਂ ਕੋਈ ਵੀ ਫੰਗੀਸਾਈਡ। ਪਰ ਮੈਂ ਇੱਕ ਗੱਲ ਕਹਿਣਾ ਕਿ ਜਿਹੜੀ ਕਣਕ ਆਪਣੀ ਹੁਣ ਸਟੇਜ 'ਤੇ ਹੈ, ਇਸ ਸਟੇਜ ਦੇ ਵਿੱਚ ਆਪਾਂ ਨੂੰ ਫੰਗਸ ਦਾ 1% ਵੀ ਕੋਈ ਹੈ ਹੀ ਨਹੀਂ, ਨਾ ਹੀ ਮੰਨ ਲਓ ਵੀ ਯੂਨੀਵਰਸਿਟੀ ਨੇ ਇਹ ਚੀਜ਼ਾਂ ਰਿਕਮੈਂਡੇਸ਼ਨ ਨਹੀਂ ਕੀਤੀਆਂ ਕਣਕ ਦੇ ਉੱਪਰ, ਪਰ ਜ਼ਿਮੀਂਦਾਰ 2-3 ਸਾਲਾਂ ਤੋਂ ਲਗਾਤਾਰ ਫੰਗੀਸਾਈਡ ਦੀ ਵਰਤੋਂ ਕਰਕੇ ਇਹ ਚੀਜ਼ ਕਹਿ ਰਿਹਾ ਕਿ ਸਾਡੇ ਝਾੜ ਵੱਧ ਰਿਹਾ, ਜਿਹਦੇ ਕਰਕੇ ਪਤਾ ਨਹੀਂ ਤਾਂ ਹੁਣ ਇਹ ਦੁਕਾਨਦਾਰ ਆਪਣੇ ਮਾਰਕੀਟ ਪ੍ਰੋਡਕਟ ਵੇਚਣ ਲਈ ਟਰਾਇਲ ਲਵਾਉਂਦੇ ਉਹਨਾਂ ਜ਼ਿਮੀਂਦਾਰਾਂ ਤੋਂ ਜਿਹੜੇ ਕਹਿੰਦੇ ਆ ਕਿ ਸਾਡਾ ਫੰਗੀਸਾਈਡ ਕੀਤੇ ਨਾਲ ਝਾੜ ਵਧਿਆ। ਪਰ ਜਿਹੜਾ ਮੇਰਾ ਐਕਸਪੀਰੀਅੰਸ ਕੀ ਕਹਿੰਦਾ ਕਿ ਮੈਂ ਪਿਛਲੇ ਸਾਲ ਆਪਣੇ ਖੇਤ ਦੇ ਵਿੱਚ ਓਪੇਰਾ ਫੰਗੀਸਾਈਡ ਵਰਤਿਆ ਸੀ ਬਾਸਪ ਕੰਪਨੀ ਦਾ। ਸਹੀ ਟਾਈਮ, ਜਿਹੜੇ ਟਾਈਮ 'ਤੇ ਮੰਨ ਲਓ ਕਰਨਾ ਚਾਹੀਦਾ ਸੀ, ਉਹ ਸਹੀ ਟਾਈਮ ਸੀਗਾ, ਪਰ ਮੇਰੇ ਖੇਤ ਦੇ ਵਿੱਚ ਇੱਕ 5 ਕਿੱਲੋ ਦਾਣਿਆਂ ਦਾ ਫਰਕ ਨਹੀਂ ਪਿਆ ਉਸ ਫੰਗੀਸਾਈਡ ਨਾਲ। ਖਰਚਾ ਜ਼ਰੂਰ ਮੇਰਾ 5-700 ਰੁਪਈਆ ਵੱਧ ਗਿਆ ਸੀ ਕਿੱਲੇ ਮਗਰ, ਪਰ ਮੈਨੂੰ ਰਿਜ਼ਲਟ 1% ਵੀ ਦੇਖਣ ਨੂੰ ਨਹੀਂ ਮਿਲਿਆ ਸੀ। ਇਸ ਕਰਕੇ ਕਣਕ ਦੇ ਵਿੱਚ ਕੋਈ ਬਹੁਤਾ ਫੰਗਸ ਆਉਂਦੀਆਂ ਹੀ ਨਹੀਂ। ਹਾਂ, 28-51 ਦੇ ਵਿੱਚ ਆਉਂਦੀਆਂ ਨੇ, ਉਸ 'ਤੇ ਵੀ ਯੂਨੀਵਰਸਿਟੀ ਇਹ ਨਹੀਂ ਕਹਿੰਦੀ ਕਿ ਤੁਸੀਂ ਬਿਮਾਰੀ ਆਉਣ ਤੋਂ ਪਹਿਲਾਂ ਹੀ ਕਰਕੇ ਰੱਖ ਦਿਓ। ਨਹੀਂ, ਤੁਸੀਂ ਨਿਰੀਖਣ ਕਰੋ ਆਪਣੀ ਜ਼ਮੀਨ ਖੇਤ ਦਾ, ਡੇਲੀ ਵਾਚ ਕਰੋ ਖੇਤ ਨੂੰ, ਡੇਲੀ ਖੇਤ ਦੇ ਵਿੱਚ ਗੇੜਾ ਮਾਰੋ। ਜੇ ਤੁਹਾਨੂੰ ਲੱਗਦਾ ਕਿਤੇ ਹਲਕਾ ਫੁਲਕਾ, ਇਹ ਨਹੀਂ ਹੁੰਦਾ ਕਿ ਕੋਈ ਵੀ ਫੰਗਸ ਸਿੱਧੀ ਆ ਕੇ ਅਟੈਕ ਨਹੀਂ ਕਰਦੀ, ਕੋਈ ਹਲਕਾ ਫੁਲਕਾ ਦੌਗਿਆਂ 'ਚੋਂ ਸ਼ੁਰੂਆਤ ਹੁੰਦੀ ਹੈ ਅਟੈਕ ਦੀ। ਤਾਂ ਕਣਕ ਦੇ ਵਿੱਚ ਜ਼ਿਆਦਾਤਰ ਆਪਣੇ ਯੈਲੋ ਰਸਟ ਹੀ ਆਉਂਦਾ, ਉਹਦਾ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਪੱਤਿਆਂ ਦੇ ਇੱਕ ਪੀਲਾ ਜਿਹਾ ਪਾਊਡਰ ਹੁੰਦਾ, ਉਸ ਤੋਂ ਪਤਾ ਲੱਗ ਗਿਆ ਤੁਸੀਂ ਕੋਈ ਵੀ ਸਸਤਾ ਜਿਹਾ ਫੰਗੀਸਾਈਡ ਨਾਲ ਵੀ ਸਾਰ ਸਕਦੇ ਹੋ। ਮੰਨ ਲਓ ਕਿਸੇ ਵੱਲੋਂ ਇਹ ਚੀਜ਼ ਨਹੀਂ ਹੈਗਾ ਝੋਨੇ ਵਾਂਗੂ ਵੀ ਤੁਸੀਂ ਐਮੀ ਸਟਾਰ ਹੀ ਕਰਨਾ ਤਾਂ ਤੁਹਾਡਾ ਝਾੜ ਵਧੂਗਾ। ਅਤੇ ਇਸ ਕਰਕੇ ਕਣਕ ਦੇ ਵਿੱਚ ਕੋਈ ਬਹੁਤਾ ਜ਼ਰੂਰੀ ਨਹੀਂ ਹੁੰਦਾ ਕੋਈ ਫੰਗਸਾਂ ਲਈ। ਹਾਂ, ਤੁਸੀਂ ਨਿਰੀਖਣ ਕਰਨਾ, ਜੇ ਫੰਗਸ ਆਉਂਦੀ ਹੈ ਤੁਸੀਂ ਕਰ ਸਕਦੇ ਹੋ। ਇਸ ਕਰਕੇ ਕਿਸਾਨ ਵੀਰੋ, ਜ਼ਿਆਦਾ ਫੰਗੀਸਾਈਡ ਦੇ ਚੱਕਰਾਂ 'ਚ ਪਾਉਂਗੇ ਤਾਂ ਤੁਹਾਡੇ ਖਰਚੇ ਵਧਣਗੇ। ਅਤੇ ਬਾਕੀ ਜੇ ਤੁਸੀਂ ਜੋ ਵੀ ਫੰਗੀਸਾਈਡ ਕਰਨਾ ਉਹਦੀ ਪ੍ਰੋਪਰ ਡੋਜ਼, ਜੇ ਸਹੀ ਸਮੇਂ ਦੀ ਗੱਲ ਕਰੀਏ, ਸਹੀ ਸਮੇਂ ਦਾ ਜਦੋਂ ਕਣਕ ਆਪਣੀ ਨਿਸਾਰਾ ਕਰਨ ਤੋਂ ਪਹਿਲਾਂ ਗੋਭ ਭਰਨਾ ਸ਼ੁਰੂ ਹੋ ਰਹੀ ਹੁੰਦੀ ਹੈ, ਜਿਵੇਂ ਆਪਾਂ ਨੂੰ ਲੱਗਦਾ ਵੀ 10 ਕੁ ਦਿਨ ਲੈ ਜੂ ਕਣਕ ਬਾਹਰ ਨਿਕਲਣ ਦੇ, 10-15 ਦਿਨ, ਤਾਂ ਉਸ ਸਮੇਂ 'ਤੇ ਤੁਸੀਂ ਕੋਈ ਵੀ ਐਮੀ ਸਟਾਰ ਵਰਗਾ ਜੇ ਫੰਗੀਸਾਈਡ ਕਰਨਾ, ਉਹਦਾ ਸਹੀ ਸਮਾਂ ਉਦੋਂ ਆ ਜਦੋਂ ਨਿਸਾਰਾ ਲੈਣ ਤੋਂ 10-15 ਦਿਨ ਪਹਿਲਾਂ ਕਰ ਸਕਦੇ ਹੋ, ਵੀ ਕੋਈ ਕੋਈ ਵੱਲੀ ਜਿਹੀ ਝਾਕਦੀ ਹੋਵੇ। ਸਾਰੇ ਨਿਸਾਰੇ 'ਤੇ ਜਦੋਂ ਘੱਟੋ ਘੱਟ 30% ਜਾਂ 20% ਨਿਸਾਰੇ ਤੋਂ ਬਾਅਦ ਨਹੀਂ ਕਰਨਾ, ਖੇਤ ਦੇ ਵਿੱਚ ਵੜਨਾ ਹੁੰਦਾ, ਨਿਸਾਰੇ ਤੋਂ ਪਹਿਲਾਂ ਪਹਿਲਾਂ ਕਰ ਸਕਦੇ ਹੋ। ਜੇ ਤੁਸੀਂ ਓਪੇਰਾ ਫੰਗੀਸਾਈਡ ਵਰਤਣਾ ਬਾਸਪ ਕੰਪਨੀ ਦਾ, ਤਾਂ ਉਹ ਤੁਸੀਂ ਜਦੋਂ ਤੁਹਾਡੀ ਕਣਕ ਗੋਭ ਦੇ ਸਮੇਂ, ਯਾਨੀ ਕਿ 80-85 ਦਿਨਾਂ 'ਤੇ, ਜੇ ਦਿਨਾਂ 'ਚ ਗੱਲ ਕਰੀਏ, ਜਦੋਂ ਗੋਭ ਫੁੱਲਣਾ ਸਟਾਰਟ ਹੋ ਗਈ, ਉਸ ਸਮੇਂ 'ਤੇ ਕਰ ਸਕਦੇ ਹੋ। ਪਰ ਮੈਨੂੰ ਕੋਈ ਵੀ ਫੰਗੀਸਾਈਡ ਦਾ ਵਧੀਆ ਰਿਜ਼ਲਟ ਨਹੀਂ ਮਿਲਿਆ ਓਪੇਰਾ ਦਾ, ਨਾ BSF company ਦਾ, ਬਾਸਪ ਕੰਪਨੀ ਦਾ ਜਿਹੜਾ ਓਪੇਰਾ ਆਉਂਦਾ, ਮੈਨੂੰ 1% ਵੀ ਰਿਜ਼ਲਟ ਨਹੀਂ ਮਿਲਿਆ। ਜੇ ਹੁਣ ਗੱਲ ਕਰੀਏ ਇਹਨੂੰ ਕਿਸੇ ਹੋਰ ਚੀਜ਼ ਨਾਲ ਮਿਕਸ ਕਰ ਸਕਦੇ ਆ, ਕਿਉਂਕਿ ਇਹ ਕੋਈ ਮੇਰੇ ਸਵਾਲ ਨਹੀਂ ਹੁੰਦੇ ਜੋ ਮੈਂ ਵੀਡੀਓ ਦੇ ਵਿੱਚ ਦੱਸਦਾ, ਇਹ ਤੁਹਾਡੇ ਜ਼ਿਮੀਂਦਾਰਾਂ ਦੇ ਹੀ ਸਵਾਲ ਹੁੰਦੇ ਆ। ਕੋਈ ਬੰਦਾ ਪੁੱਛ ਰਿਹਾ NPK ਨਾਲ ਅਸੀਂ ਬੋਰੋਨ ਪਲੱਸ ਫੰਗੀਸਾਈਡ ਮਿਕਸ ਕਰ ਸਕਦੇ ਹਾਂ, ਕੋਈ ਮੈਗਨੀਜ਼, ਕੋਈ ਜ਼ਿੰਕ, ਮੰਨ ਲਓ ਵੀ ਜੋ ਚੀਜ਼ਾਂ ਯੂਨੀਵਰਸਿਟੀ ਜਾਂ ਕਿਸੇ ਨੇ ਵੀ ਰਿਕਮੈਂਡੇਸ਼ਨ ਨਹੀਂ ਕੀਤੀਆਂ, ਉਹ ਜ਼ਿਮੀਂਦਾਰ ਖੁਦ ਆਪ, ਪਤਾ ਨਹੀਂ ਤਾਂ ਹੁਣ ਉਹਨਾਂ ਨੂੰ ਦੁਕਾਨ ਵਾਲੇ ਇਹ ਚੀਜ਼ਾਂ ਬਾਰੇ ਦੱਸ ਰਹੇ ਆ, ਦੁਕਾਨਦਾਰ ਦੇ ਰਹੇ ਨੇ ਘੋਲ ਵੀ ਇਹ ਮਿਕਸ ਕਰਕੇ ਕਰ ਲਓ, ਇਹ ਕਰ ਲਓ। ਉਹਨਾਂ ਨੂੰ ਤਾਂ ਪ੍ਰੋਫਿਟ ਹੀ ਹੋਣਾ। ਉਹਨਾਂ ਨੇ ਤੁਹਾਨੂੰ ਕਦੇ ਇਹ ਨਹੀਂ ਕਹਿਣਾ। ਜੇ ਤੁਸੀਂ ਉਹਨਾਂ ਨੂੰ ਕਹੋਗੇ ਵੀ ਅਸੀਂ ਦੋ ਫੰਗੀਸਾਈਡ ਮਿਕਸ ਕਰ ਲਓ, ਤੁਹਾਨੂੰ ਦੋ ਵੀ ਕਰਾ ਦੇਣਗੇ, ਕਿਉਂਕਿ ਉਹਨਾਂ ਨੂੰ ਪੈਸੇ ਬਣਨੇ ਆ। ਤਾਂ ਇਸ ਕਰਕੇ ਜੇ ਤੁਸੀਂ ਫੰਗੀਸਾਈਡ ਦੇ ਨਾਲ ਕੁਛ ਵੀ ਮਿਕਸ ਕਰ ਸਕਦੇ ਹੋ, 13-045 ਕਰ ਸਕਦੇ ਹੋ, ਬਰੋਨ ਕਰ ਸਕਦੇ ਹੋ, ਅਤੇ ਜੋ ਵੀ ਤੁਹਾਡਾ ਮਨ ਕਰਦਾ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਆਪਾਂ ਕੋਈ ਚੀਜ਼ ਰਿਕਮੈਂਡੇਸ਼ਨ ਨਹੀਂ ਕਰਦੇ, ਆਪਾਂ ਸਿਰਫ ਜਾਣਕਾਰੀਆਂ ਦਿੰਦੇ ਹਾਂ ਵੀ ਜੇ ਆਹ ਚੀਜ਼ ਦੀ ਕਮੀ ਆ ਤਾਂ ਆਹ ਕਰ ਲਓ, ਤੁਹਾਡਾ ਫਾਇਦਾ ਹੋ ਜੂਗਾ, ਸਸਤੇ 'ਚ ਸਰ ਜੂਗਾ। ਤਾਂ ਜੇ ਤੁਸੀਂ ਫੰਗੀਸਾਈਡ ਮੰਨ ਲਓ 2851 ਦੇ ਉੱਪਰ ਤਾਂ ਜ਼ਰੂਰ ਦੋ ਕਰੋ, ਕਿਉਂਕਿ ਉਹਦੇ ਵਿੱਚ ਪਤਾ ਨਹੀਂ ਲੱਗਦਾ ਕਦੋਂ ਅਟੈਕ ਹੋ ਜੇ ਅਤੇ ਉਹਦਾ ਝਾੜ ਵੀ ਬਹੁਤ ਡਾਊਨ ਜਾਂਦਾ, ਅਤੇ ਜੇ ਉਹ ਝਾੜ ਦੇਣ 'ਤੇ ਆ ਜੇ ਕਣਕ, ਤਾਂ ਉਹਦੇ ਜਿੰਨਾ ਕੋਈ ਝਾੜ ਕਣਕ ਦੇ ਹੀ ਨਹੀਂ ਸਕਦੀ। ਤਾਂ ਨੰਬਰ 3 'ਤੇ ਗੱਲ ਕਰੀਏ ਹੁਣ, ਜਿਹੜਾ ਕਣਕਾਂ ਦੇ ਵਿੱਚ ਪੀਲਾਪਨ ਆਇਆ ਸੀ ਨੋਕਾਂ ਦਾ, ਦੇਖੋ ਮੇਰੇ ਆਪਣੇ ਖੇਤ ਦੇ ਵਿੱਚ ਵੀ ਆਇਆ ਹੋਇਆ ਸੀ, ਪਰ ਇਹ ਹੁਣ ਕੁਛ ਹੱਦ ਤੱਕ ਆਪਣੇ ਆਪ ਸੁਧਰਨਾ ਸ਼ੁਰੂ ਹੋ ਗਿਆ, ਕਿਉਂਕਿ 2-3 ਦਿਨ ਵਧੀਆ ਧੁੱਪ ਲੱਗੀ, ਇਹ ਮੌਸਮ ਦੇ ਕਾਰਨ ਸੀ। ਤਾਂ ਤੁਸੀਂ ਇਹ ਚੀਜ਼ ਦੇਖੋ ਵੀ ਇਹ ਪੀਲਾਪਣ ਆਉਣ ਦੇ ਕਾਰਨ ਕੀ ਸੀ। ਹੁਣ ਮੇਰੇ ਖੇਤ ਦੇ ਵਿੱਚ ਕਾਰਨ ਕੀ ਬਣਿਆ, ਮੈਂ ਮੰਨ ਲਓ ਵੀ 9-10 ਤਰੀਕ ਨੂੰ ਦੂਸਰਾ ਪਾਣੀ ਲਾਇਆ ਸੀ, ਉਸ ਤੋਂ ਬਾਅਦ ਲਗਾਤਾਰ 15 ਦਿਨ ਮੌਸਮ ਨਹੀਂ ਖੁੱਲ੍ਹਿਆ, 15-20 ਦਿਨ ਮੌਸਮ ਨਾ ਖੁੱਲ੍ਹਣ ਕਰਕੇ ਪਾਣੀ ਨਮੀ ਜ਼ਿਆਦਾ ਹੋ ਗਈ, ਉਹਦੇ ਕਰਕੇ ਪੱਤਿਆਂ ਦੇ ਉੱਪਰ ਸਟ੍ਰੈਸ ਆ ਗਿਆ। ਤਾਂ ਇਹਦੇ ਦੋ ਹੀ ਕਾਰਨ ਹੋ ਸਕਦੇ ਆ ਪੀਲੇਪਨ ਦੇ, ਜਾਂ ਤਾਂ ਤੁਸੀਂ ਦੂਸਰਾ ਪਾਣੀ ਲਾਇਆ ਸੀ, ਉਸ ਤੋਂ ਬਾਅਦ ਪਾਣੀ ਹਲਕਾ ਫੁਲਕਾ ਭਾਰਾ ਲੱਗ ਗਿਆ ਜਾਂ ਕੁਛ ਹੋਰ ਹੋ ਗਿਆ, ਉਹਦੇ ਕਰਕੇ ਵੀ ਇਹ ਪੀਲਾਪਨ ਆ ਜਾਂਦਾ। ਅਤੇ ਜਾਂ ਤੁਸੀਂ ਉਸ 10-15 ਤਰੀਕ ਦੇ ਘਰਾਂ ਦੇ ਵਿੱਚ ਜਦੋਂ ਮੌਸਮ ਖਰਾਬ ਹੋਣਾ ਸ਼ੁਰੂ ਹੋਇਆ, ਜ਼ਿਆਦਾ ਧੁੱਪਾਂ ਨਹੀਂ ਲੱਗੀਆਂ ਲਗਾਤਾਰ 15 ਦਿਨ, ਜਾਂ ਤੁਸੀਂ ਉਸ ਤੋਂ ਪਹਿਲਾਂ ਕੋਈ ਨਾ ਕੋਈ ਖੇਤ ਦੇ ਵਿੱਚ ਮੰਨ ਲਓ ਹਰਬੀਸਾਈਡ ਕੀਤਾ, ਜਾਂ ਕੋਈ 2,4-D ਜਾਂ ਕੋਈ ਲੀਡਰ ਸ਼ਨਕੋਰ ਵਾਲਾ ਸਾਲਟ ਜਾਂ ਕੁਛ ਵੀ, ਕੋਈ ਵੀ, ਜਦੋਂ ਖੇਤ ਦੇ ਵਿੱਚ ਨਮੀ ਜ਼ਿਆਦਾ ਹੁੰਦੀ ਹੈ ਜਾਂ ਮੌਸਮ ਦੇ ਵਿੱਚ, ਉਦੋਂ ਇਹ ਚੀਜ਼ਾਂ ਦੇ ਕਰਕੇ ਪੱਤਿਆਂ ਦੇ ਉੱਪਰ ਪੀਲਾਪਣ ਆ ਜਾਂਦਾ। ਤਾਂ ਬਹੁਤਾ ਜ਼ਿਮੀਂਦਾਰ ਹਜੇ ਇਸੇ ਚੀਜ਼ 'ਚ ਹੀ ਫਿਰਦੇ ਕਿ ਇਹ ਪੀਲਾਪਣ ਕਿਵੇਂ ਖਤਮ ਕਰੀਏ। ਤਾਂ ਕਿਸਾਨ ਵੀਰੋ, ਇਹ ਆਪਣੇ ਆਪ ਹੋ ਜੂਗਾ, ਬਹੁਤਾ ਖਰਚੇ ਦੀ ਜ਼ਰੂਰਤ ਨਹੀਂ। ਜੇ ਤੁਸੀਂ ਖਰਚਾ ਕਰੀ ਗਏ ਕਣਕ ਦੇ ਉੱਪਰ, ਬਹੁਤ ਜ਼ਿਆਦਾ ਖਰਚਾ ਹੋ ਜਾਣਾ। ਤਾਂ ਇਸ ਕਰਕੇ ਖਰਚੇ ਤੋਂ ਬਚੋ, ਵੇਸਟ ਖਰਚਿਆਂ ਦਾ ਕੋਈ ਫਾਇਦਾ ਨਹੀਂ, ਵੇਸਟ ਪ੍ਰੋਡਕਟ ਖੇਤ ਦੇ ਵਿੱਚ ਪਾਉਣ ਦਾ 1 ਵੀ ਪਰਸੈਂਟ ਰਿਜ਼ਲਟ ਨਹੀਂ। ਤਾਂ ਹੁਣ ਵੈਸੇ ਮੇਰਾ ਮੰਨਣਾ ਤਾਂ ਇਹੀ ਹੈ ਕਿ ਕਣਕ ਨੂੰ ਕਿਸੇ ਵੀ ਫੰਗੀਸਾਈਡ ਦੀ ਕੋਈ ਜ਼ਰੂਰਤ ਨਹੀਂ, ਪਰ ਜੇ ਤੁਸੀਂ ਕਰਨਾ ਚਾਹੁੰਦੇ ਹੋ, ਸਸਤੇ ਫੰਗੀਸਾਈਡ ਬਹੁਤ ਆਉਂਦੇ ਆ। ਮੰਨ ਲਓ ਇਕੱਲਾ ਟੈਬੂਕੋਨਾਜ਼ੋਲ ਵੀ ਆਉਂਦਾ, ਹੈਕਸਾਕੋਨਾਜ਼ੋਲ ਵੀ ਆਉਂਦਾ ਅਤੇ ਪ੍ਰੋਪੀਕੋਨਾਜ਼ੋਲ ਵੀ ਆਉਂਦਾ। ਅਤੇ ਉਸ ਤੋਂ ਬਾਅਦ ਜੇ ਤੁਸੀਂ ਮਹਿੰਗੇ ਵਾਲੇ ਪਾਸੇ ਜਾਣਾ, ਐਮੀ ਸਟਾਰ ਵਾਲੇ ਸਟ੍ਰੋਬਿਨ ਗਰੁੱਪ ਪਲੱਸ ਯੋਲ ਗਰੁੱਪ ਆਉਂਦਾ, ਦੋਨੇ ਗਰੁੱਪਾਂ ਦਾ ਕੰਮ ਸੇਮ ਹੈ। ਯੋਲ ਗਰੁੱਪ ਵੀ ਰੈਸਟ ਬਲਾਸਟ ਸਾਰਾ ਕੁਝ ਕੰਟਰੋਲ ਕਰਦਾ ਤੇ ਉਹਦਾ ਕੰਮ ਵੀ ਉਹੀ ਹੈ। ਤਾਂ ਇਸ ਕਰਕੇ ਬਹੁਤੇ ਖਰਚੇ ਤੋਂ ਬਚੋ। ਵੈਸੇ ਕਣਕ ਦੇ ਵਿੱਚ ਹੁਣ ਤੱਕ ਕੋਈ ਵੀ ਫੰਗਸ ਦਾ ਅਟੈਕ ਨਹੀਂ ਹੈਗਾ। ਜੇ ਤੁਹਾਨੂੰ ਜ਼ਰੂਰਤ ਪਈ ਤਾਂ ਤੁਸੀਂ ਦੌਗੀਆਂ ਦੇ ਵਿੱਚ ਕਰਕੇ ਵੀ ਸਾਰ ਸਕਦੇ ਹੋ, ਜੇ ਪੂਰੇ ਖੇਤ 'ਤੇ ਕਰਨਾ ਪਿਆ ਤਾਂ ਪੂਰੇ 'ਤੇ ਵੀ। ਕੋਈ ਇਹ ਨਹੀਂ ਹੁੰਦਾ ਤੁਹਾਡਾ ਕਿ ਇੱਕ ਦਿਨ ਦੇ ਵਿੱਚ ਹੀ ਸਾਰਾ ਖੇਤ ਖਤਮ ਹੋ ਜਾਊਗਾ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।